ਸੁੱਤ ਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਸਾਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਤੁਮਤ ਚਾਰਿਤ੍ਰਾ ਸਾਹਬ ਦਾ ਇਤਿਹਾਸ ਦੱਸਦਾ ਸੀਗਾ ਕਿ ਕਦੇ ਇਹ ਗੱਲ ਹੋਈ ਕਿ ਗੱਲਬਾਤ ਲਈ ਸੱਦੇ ਦੇ ਕੇ ਆਪ ਨੂੰ ਗ੍ਰਿਫਤਾਰ ਕਰਤੀ ਕਿ ਮਗਰੋਂ ਮੋਰਚਾ ਖਨਾਦਨ ਪਰ ਇਕ ਕਲ ਜ਼ਰੂਰ ਮੋਰਚਾ ਤਾਂ ਉਹਨੇ ਖਨਾਦਨ ਪਰ ਕੰਮ ਬਿਲਕੁਲ ਕਹਿਰਾਾਾ ਪੀਤਾ ਮਰਦਾਂ ਦਾ ਕੰਮ ਇਹ ਹੁੰਦਾ ਹੈ ਕਿ ਸਾਹਮਣੇ ਜਿਹੜੂ ਅਸੀਂ ਉੱਥੇ 48 ਗੋਲ ਵਾਕੇ ਚਕਾ ਰਹੇ ਤੇ ਜਰ ਮਨ ਲੈ ਲੈ ਚਕਾਤਾ ਮੋਰਚਾ ਆਡੀ ਗਲਤੀ ਸੀ ਕਿ ਅਸੀਂ ਸਰਕਾਰ ਦੇ ਉੱਥੇ ਜਾ ਕੇ ਬਲਬਾਕ ਕਰਨ ਦੀ بجائے ਇਹ ਕਹਿ ਸਕਦੇ ਸੀ ਕਿ ਇੱਥੇ ਆ ਕੇ ਗੱਲ ਕਰ ਤੇ ਮੋਰਚਾ ਭਾਵੇਂ ਚੁਕਾ ਗਏ ਲੇਕਿਨ ਡਰੇ ਹੋયા ਨੇ ਮੋਰਚਾ ਚੁਕਾਇਆ ਜਿਹੜੇ ਕਹਿੰਦੇ ਆ ਵੀ ਕੱਲੇ ਪੰਜਾਬ ਦਾ ਬੋਲਣਾ ਉਹਨਾਂ ਨੂੰ ਦਿਸੀਆਂ ਨਹੀਂ ਜਾਂ ਤਾਮਨ ਲਾਗੇ ਦੇ ਵਿੱਚ ਰੇਲਾ ਰੁਭੀਆਂ ਉਹਨਾਂ ਨੂੰ ਦਿਸੀਆਂ ਨਹੀਂ ਕਿ ਉਹ ਬੰਦ ਪ੍ਰਦੇਸ਼ ਦੇ ਵਿੱਚ ਘਰਾਓ ਕੀਤੇ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ ਕਰਦਣ ਦਾ ਬਹੁਤ ਹੀ ਲੋਗਿਆ ਅੱਜ ਬਕਾਤਰ ਹੈ 56 ਇੰਚ ਦੀ ਛਾਤੀ ਨੂੰ ਅਮਰੀਕਾ ਦੇ ਮੂਰੇ ਠੋਕ ਕੇ ਕਹਿ ਕੇ ਮੈਂ ਬਿਲਕੁਲ ਕਿਸੇ ਤਰ੍ਹਾਂ ਦੇ ਨਹੀਂ ਤੇਰੀਆਂ ਸ਼ਰਤਾਂ ਪ੍ਰਵਾਨ ਨਹੀਂ ਕਰਾਂਗਾ ਤਾਂ ਤਾਂ ਮੰਨ ਲਾ ਲਓ ਕਿ ਸਾਡੇ ਪ੍ਰਧਾਨ ਮੰਤਰੀ ਦੀ 56 ਇੰਚ ਦੀ ਛਾਤੀ ਹੈ ਚਲੋ ਬਾਸ ਮੇਰਾ ਖਿਆਲ ਥੋੜਾ ਸਮਾਪਤ ਹੈ ਠੀਕ ਹੈ ਸਤਿਕਾਰਯੋਗ ਮੇਰੇ ਬਹੁਤ ਹੀ ਪਿਆਰੇ ਕਿਸਾਨ ਦੋਸਤ ਮੇਰੇ ਨਾਲ ਸਤਿਕਾਰਯੋਗ ਪਹਿ ਹਨ ਮੇਰੇ ਬਜ਼ੁਰਗ ਵੀਰ ਸਭ ਤੋਂ ਪਹਿਲਾਂ ਤਾਂ ਖਤੇ ਪਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਪਿਆਰੇ ਦੋਸਤੋ ਮੈਂ ਸਭ ਤੋਂ ਪਹਿਲਾਂ ਵੱਲੋਂ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਜੋ ਕਾਕਾ ਸਿੰਘ ਬੋਲ ਕੇ ਗਏ ਨੇ ਆਪਣੀ ਜਨਮ ਸ਼ਕਤੀ ਹ ਸਾਰੇ ਜਿਸ ਤਰੀਕੇ ਦੇ ਨਾਲ ਤੁਹਾਡੇ ਸਾਰਿਆਂ ਨੇ ਦਰਸ਼ਨ ਹੋਏ ਨੇ ਚਾਰ ਮਹੀਨਿਆਂ ਤੋਂ ਬਾਅਦ ਸੰਗਤਾਂ ਦਾ ਦਰਸ਼ਨ ਕਰਨ ਦਾ ਮੌਕਾ ਮਿਲਿਆ ਬੜੀ ਮਨ ਨੂੰ ਸ਼ਾਂਤੀ ਮਿਲੀ ਹੈ ਬੜੀ ਖੁਸ਼ੀ ਹੋਈ ਹੈ ਕਿ ਮੈਂ ਆਪਦੀ ਸੰਗਤ ਨੂੰ ਵਿੱਚ ਆਇਆ ਸੰਗਤ ਨੂੰ ਮਿਲਿਆ ਸਵਾਲ ਇਹ ਹੈ ਕਿ ਮੈਂ ਇਸ ਗੱਲ ਇਹ ਜੇ ਮੈਂ ਬੋਲਦਾ ਤੇ ਆਪਣੀ ਫਥ ਫਥ ਪਾਉਣ ਵਾਲੀ ਗੱਲ ਬਣਦੀ ਹੈ ਪਰ ਇਹ ਨਹੀਂ ਜੰਦਾ ਇਸ ਗੱਲ ਨੂੰ ਕਹੀ ਬਿਨਾ ਕਿ ਮੈਨੂੰ ਜਿਸ ਦਿਨ ਸਾਨੂੰ ਚੱਕਿਆ ਕਿ ਕਾਕਾ ਸੋਂ ਹੋਰਿਆਂ ਨੂੰ ਅੱਡ ਲੈ ਕੇ ਸੰਗ ਅੱਡ ਕਰਤਾ ਸਾਡੀ ਆਪਸ ਵਿੱਚ ਜਿਹਨੇ ਲੋਹਾ ਨੇ ਬੈਠ ਕੇ ਕੋਈ ਰਣਨੀਤੀ ਕਰਨੀ ਹੁੰਦੀ ਹੈ ਕੋਈ ਵਿਚਾਰ ਕਰਨੀ ਹੁੰਦੀ ਹੈ ਕਿ ਮੋਰਚੇ ਨੂੰ ਕਿਵੇਂ ਚਲਾਉਣਾ ਤਾਂ ਉਹਨਾਂ ਹਾਲਾਤਾਂ ਦੇ ਵਿੱਚ ਵੀ ਚਲੋ ਜਿੱਥੋਂ ਅੰਮ੍ਰਿਤਪੀਰ ਕਿੱਲਿਆ ਹੋਇਆ ਹੈ ਉਹ ਆਗੂਆਂ ਨੇ ਆਦੇਸ਼ ਦਿੱਤਾ ਹੋਕਲੇ ਹੋਇਆ ਸੀ ਆਪਣੇ ਨਗਰ ਵਾਸਤੇ ਕਿ ਡੱਲੇ ਵਾਲੇ ਤੋਂ ਮੋਰਚਾ ਸ਼ੁਰੂ ਕਰ ਲਿਆ ਜਾ ਤੱਲਿਆਂ ਪੰਡ ਜੀ ਸੋਚੀ ਸੰਗਤ ਨੇ ਸਾਡੀਆਂ ਬੀਬੀਆਂ ਨੇ ਸਾਡਾ ਪਾਇਨਾ ਨੇ ਸਾਡੇ ਬੀਜੋਖਾ ਨੇ ਸਾਜਣਾ ਜੀਵਾਨਾ ਕੋਰ ਕੋ ਨਮੰਨੇ ਬਾਖੂ ਦਿਨ ਦੇ ਬਾਅਦ ਕੋਨਾ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੇ ਤੇ ਪ੍ਰਸ਼ਾਸਨ ਹਮਲਾ ਕਰ ਰਿਹਾ ਸੀ ਦਬਾਅ ਬਣਾ ਰਿਹਾ ਸੀ ਡਰਾ ਰਿਹਾ ਸੀ ਮੈਂ ਤਨਮਾਨਦੀ ਆ ਮੈਂ ਫਿਰ ਸਰਵਜਨ ਸੰਗਤਾਂ ਨਾਲ ਜੰਬੀ ਦੀਆ ਪਹਿਨਾ ਮਾਤਾ ਮੇਰੇ ਨੌਜਵਾਨ ਮੇਰੇ ਬਜ਼ੁਰਗ ਜਿਨ੍ਹਾਂ ਨੇ ਉਸ ਵੇਲੇ ਹੌਸਲਾ ਬਣਾ ਕੇ ਰੱਖਿਆ ਪ੍ਰਵਾਹ ਨੇ ਕੀਤੀ ਟਕੜੇ ਹੋ ਕੇ ਟਕਰਾਈ ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਮੇਰਾ ਰੋਮ ਰੋਮ ਰੇੜੀ ਕਾਕਾ ਸਾਹਿਬ ਨਾਲ ਗੱਲ ਕੀਤੀ ਅਬ ਮੈਂ ਮਨ ਕੋਹਾ ਲੇਗਾ ਕਿ ਕੀ ਦੇਖੋ ਜਿਸ ਵੇਲੇ ਆਪਾਂ ਇਸ ਲੱਬ ਚੱਕਰ ਲਾ ਕੇ ਸੀ ਕਿ ਕਿਹੋ ਚੱਕਿਆ ਹੈ ਐਵੇਂ ਨਹੀਂ ਚੱਕਿਆ ਸੀ ਸਾਨੂੰ ਦਿਸਦਾ ਸੀ ਅਬ ਮੈਨੂੰ ਨੇ ਗੱਲ ਕਹੀ ਹੈ ਨਾ ਕਿ ਭਈ ਡਬਲਯੂ ਪੀਓ ਇਹ ਤੁਹਾਡੇ ਸਾਹਮਣੇ ਤੇ ਨਹੀਂ ਆਉਣਾ WTO ਕੀ ਫੰਡਾ ਮੈਂ ਤੁਹਾਨੂੰ ਮੋਟੀ ਗੱਲ ਦੱਸਦਾ ਅਮਰੀਕਾ ਆਪ ਦੀ ਮਰਜ਼ੀ ਦੇ ਨਾਲ ਸਾਡੀ ਧਰਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹਕੀਕਤ ਗੱਲ ਇਹ ਹੈ ਤੇ ਧਰਤੀ ਤੇ ਕਬਜ਼ਾ ਕਰਨ ਦੇ ਲਈ ਜੋੜੀ ਹੈ ਕਿ ਇੱਥੋਂ ਦੇ ਕਿਸਾਨਾਂ ਤੋਂ ਜ਼ਮੀਨ ਖਿੜਾਈ ਜਾਏ ਉਹ ਸ਼ਰਾਉਂ ਦੇ ਲਈ ਬਹੁਤ ਚੱਤ ਲੱਗੇ ਹੋਏ ਨੇ ਆ ਹੁਣ ਵੀ ਜਿਹੜੀ ਉਹ ਗੱਲ ਕਰਕੇ ਗਿਆ ਕਿ ਉਹਨਾਂ ਨੇ ਕਿਹਾ ਕਿ ਬਾਹਰ ਤੋਂ ਆਉਣ ਵਾਲਾ ਜਿਹੜਾ ਅਨਾਜ ਹੈ ਬਾਹਰ ਤੋਂ ਆਉਣ ਵਾਲਾ ਜਿਹੜਾ ਦੁੱਧ ਹੈ ਬਾਹਰ ਤੋਂ ਆਉਣ ਵਾਲਾ ਜਿਹੜਾ ਕੋਈ ਪ੍ਰੋਡਕਟ ਨੇ ਉਹਨਾਂ ਤੇ ਤੁਸੀਂ ਟੈਕਸ ਨਹੀਂ ਲਾਉਂਗੇ ਇਦਾਂ ਮਤਲਬ ਜੇ ਟੈਕਸ ਨਹੀਂ ਲਾਉਗੇ ਤਾਂ ਉਹਨਾਂ ਦੀ ਮਰਜ਼ੀ ਨਾਲ ਜਿੱਥੇ ਆਪ ਕੋ ਬਕੂਰਾ ਕਿ ਤੁਹਾਡਾ ਤੁਹਾਡਾ ਸਾਰੇ ਦਾ ਸਾਰਾ ਪੰਨਾ ਖਤਮ ਅਸਲ ਕਹਾਣੀ ਇਹਦੇ ਮਗਰ ਆਏ ਤਾਂ ਜਿੰਨਾਂ ਨੂੰ ਅਸੀਂ ਰੋਕ ਰਹੇ ਹਾਂ ਉਹ ਸਾਡੇ ਤੇ ਫਿਰ ਗੋਲੀਆਂ ਚਲਾਉਣਗੇ ਕੋ ਗੋਲੀਆਂ ਚੱਲਣਾਂ ਨਹੀਂ ਆਪਣੇ ਤੇ ਇਹ ਉਹਦੇ ਚੋ ਗੋਲੀਆਂ ਚੱਲ ਗਿਆ ਨੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਪਈਆਂ ਹੋਣਗੀਆਂ ਜਿੰਨਾਂ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਐਮਐਸਪੀ ਇਹ ਕਿ ਟੀਡਬਲਯੂਟੀਓ ਦੀ ਤਰ੍ਹਾਂ ਆਮਾ ਦਾ ਵਿਰੋਧ ਕਰਦੀ ਹੈ ਕਿਸ ਕਰਕੇ ਇਹ ਅਮਰੀਕਾ ਨੇ ਨੀਤੀਆਂ ਦਾ ਵਿਰੋਧ ਕਰਦੀ ਹੈ ਤੇ ਅਮਰੀਕਾ ਸਾਡੇ ਤੇ ਗੋਲੀਆਂ ਚਲਵਾਉਂਗਾ ਇਹਨੇ ਤਕੜੀ ਹੋ ਕੇ ਲੜਨਾ ਪਏਗਾ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਮੈਂ ਤਨਮਾਦ ਕਰਨ ਦੀ ਜਿਹੜੀ ਗੱਲ ਕਰਦਾ ਸੀਗਾ ਪੰਜਾਬ ਦੇ ਨੌਜਵਾਨਾਂ ਹਰਿਆਣੇ ਦੇ ਨੌਜਵਾਨਾਂ ਦਾ ਮਤ ਦਿਰੋਂ ਧੰਨਵਾਦੀ ਆ ਸਾਡੇ ਬਜ਼ੁਰਗਾਂ ਦਾ ਧੰਨਵਾਦੀ ਆ ਕਿ ਜਿਸ ਵੇਲੇ ਮੈਂ ਇਹ ਸਟੈਪ ਲੈਣ ਲੱਗਾ ਸੀ ਤੇ ਮੈਂ ਕਿਹਾ ਸੀਗਾ ਕਿ ਦੋਸਤੋ ਇੱਕ ਗੱਲ ਹੈ ਇਹ ਤਾਂ ਸਰਕਾਰ ਆਪਾਂ ਨੂੰ ਚੱਕ ਲਈਏ ਇੱਥੋਂ ਫਿਰ ਤਾਂ ਆਪਾਂ ਹਾਰ ਚਲੇ ਤੇ ਜੇ ਸਰਕਾਰ ਨੇ ਤੁਸੀਂ ਚੱਕਣ ਨਾ ਦਿੱਤਾ ਫਿਰ ਆਪਾਂ ਜਿੱਤ ਜਾਗੇ ਕਿ ਮੈਂ ਕਹੀ ਸੀਗਾ ਤੇ ਉਹ ਸਾਡੇ ਨੌਜਵਾਨਾਂ ਨੇ ਤਨਵੇਂ ਨਿਭਾਇਆ ਪੂਰਾ ਕੱਟ ਕੇ ਨਿਭਾਇਆ ਦਿਨੇ ਵੀ ਪਹਿਰਾ ਰਾਤ ਨੂੰ ਵੀ ਪਹਿਰਾ ਹਰ ਵਕਤ ਉਹਨਾਂ ਨੌਜਵਾਨਾਂ ਦਾ ਪਹੜਾ ਚੱਲਦਾ ਸੀ ਸਰਕਾਰ ਦੀ ਜ਼ਰਤ ਨਹੀਂ ਪਈ ਤੁਹਾਡੇ ਮੋਰਚੇ ਨੂੰ ਛੇੜ ਜਾਣ ਦੀ ਉਹ ਤੱਕ ਸੁਪਰੀਮ ਕੋਰਟ ਦੇ ਸਰਕਾਰ ਨੇ ਇਹ ਕਹਿਤਾ ਸੀ ਜਾ ਕੇ ਕਿ 나ਜੀਰ ਹੁਣ ਤਾਂ ਇੱਥੇ ਨੁਕਸਾਨ ਬਹੁਤ ਵੱਡਾ ਹੋਗਾ ਅਸੀਂ ਹੁਣ ਹਾਲਾਤ ਚ ਨਹੀਂ ਹੈ ਅਸੀਂ ਨਹੀਂ ਉੱਥੇ ਜਾ ਕੇ ਮੋਰਚੇ ਨੂੰ ਛੇੜ ਸਕਦੇ ਇਹੀ ਭਗਵੰਤ ਮਾਨ ਦੀ ਸਰਕਾਰ ਸੀ ਤੋਂ ਮੈਂ ਮੇਰਾ ਕਹਿਣਾ ਭਾਵ ਹੈ ਕਿ ਤਹ ਤਿਲੋ ਤਲਵਾਨੀਆਂ ਤੁਹਾਡਾ ਸਾਰਾ ਨੇ ਪਰ ਇੱਕ ਕਲ ਜ਼ਰੂਰ ਹੈ ਕਿਤੇ ਨਾ ਕਿਤੇ ਸਾਡੇ ਵੀ ਤੁਹਾਡੇ ਵੀ ਜਿੰਦਗੀ ਚ ਰੋਜ਼ ਕਿਤੇ ਨਾ ਕਿਤੇ ਕੋ ਸਿੱਖਣਾ ਪੈਂਦਾ ਹੈ ਮੈਂ ਆਪਣੇ 40 ਸਾਲ ਚ ਸਿੱਖਿਆ ਸੀ ਕਿ ਜਦੋਂ ਸਰਕਾਰਾਂ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਮੀਟਿੰਗ ਤੇ ਸਦਕੇ ਕਦੇ ਸਰਕਾਰ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ ਹਮਲਾ ਨਹੀਂ ਕਰਦੀ ਮੇਰਾ ਪਿੰਡ ਵਾਲਸੀ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਹੁਣ ਕਿਉਂ ਕਿਸੇ ਤੇ ਹਮਲਾ ਹੋਏਗਾ ਕਿਉਂਕਿ ਮਤਲਬ ਕੀ ਨਿਕਲਦਾ ਹੈ ਕਦੇ ਨਹੀਂ ਹੋਇਆ ਹੈ ਹੁਣ ਉਹਦੇ ਚੋਂ ਸਾਡੀ ਗਲਤੀ ਸੀ ਨਾ ਮੰਨਦਾ ਕਿ ਜੇ ਅਸੀਂ ਸਰਕਾਰ ਦੇ ਉੱਥੇ ਜਾ ਕੇ ਗੱਲਬਾਤ ਕਰਨ ਦੀ ਬਜਾਏ ਇਹ ਕਹਿ ਸਕਦੇ ਸੀ ਕਿ ਇੱਥੇ ਆ ਕੇ ਗੱਲ ਕਰ। ਥੋੜੀ ਥੋੜੀ ਗਲਤੀ ਆਪਾਂ ਸਾਰਾ ਤੋਂ ਹੋਗੀ। ਆਪਾਂ ਮੌੜ ਚ ਨੂੰ ਅਵੇਸਲਾ ਹੋ ਗਏ ਸਾਰੀ। ਤੁਸੀਂ ਆਪਣੇ ਖਾਤੇ ਬੇਅਸਲੀ ਹੋ ਗਏ, ਅਸੀਂ ਆਪਣੇ ਖਾਤੇ ਬੇਅਸਲੀ ਹੋ ਗਏ। ਕੋਈ ਇਹ ਨਹੀਂ ਕਿ ਐਸੀ ਬਹੁਤ ਵੱਡੀ ਗਲਤੀ ਕੀਤੀ ਹੈ। 40 ਸਾਲ ਦਾ ਇਤਿਹਾਸ ਦੱਸਦਾ ਸੀਗਾ ਕਿ ਕਦੇ ਇਹ ਗੱਲ ਹੋਈ ਨਹੀਂ। ਕਿ ਗੱਲਬਾਤ ਲਈ ਸੱਦੇ ਦੇ ਕੇ ਆਪ ਨੂੰ ਨੂੰ ਗ੍ਰਿਫਤਾਰ ਕਰਕੇ ਤੇ ਮਗਰੋਂ ਮੋਰਚਾ ਖਣਾ ਦੇਣ ਪਰ ਇਕਲ ਜ਼ਰੂਰ ਹੈ ਮੋਰਚਾ ਤਾਂ ਉਹਨੇ ਖਣਾ ਤਾ ਪਰ ਕੰਮ ਬਿਲਕੁਲ ਕਹਿਰਾ ਲਾ ਕੀਤਾ ਮਰਦਾਂ ਦਾ ਕੰਮ ਇਹ ਹੁੰਦਾ ਹੈ ਕਿ ਸਾਹਮਣੇ ਜਦੋਂ ਅਸੀਂ ਉੱਥੇ ਤਿਆਰੀ ਸੀ ਗੋਦ ਵਾ ਕੇ ਚਕਾ ਦੇ ਦਿੰਦੇ ਫਿਰ ਮੰਨ ਲੈਂਦੇ ਵਿੱਚ ਘਾਤਾ ਮੋਰਚਾ ਉਹਦੇ ਤਾਂ ਹਿੰਮਤ ਨਹੀਂ ਪਈ ਤੇ ਜਦੋਂ ਚਕਾਇਆ ਇੱਥੋਂ ਵਾਰ ਕਰਕੇ ਚਕਾਇਆ ਜਦੋਂ ਪਿੱਛੋ ਵਾਰ ਕਰਦਾ ਕਿ ਉਹ ਦਰਿਆ ਹੁੰਦਾ ਤੇ ਕੋ ਹੁੰਦਾ ਹਾਰਿਆ ਮਲੁਖ ਪਿੱਛੋ ਵਾਰ ਕਰਦਾ ਇਸ ਕਰਕੇ ਮੈਂ ਤੁਹਾਨੂੰ ਇਸ ਲਈ ਵੀ ਵਧਾਈ ਦਿਨਾ ਕਿ ਮੋਰਚਾ ਭਾਵੇਂ ਚਕਾ ਗਏ ਲੇਕਿਨ ਦਰੇ ਹੋયા ਨੇ ਮੋਰਚਾ ਚਕਾਇਆ ਹਾਰਿਆ ਹੋયા ਨੇ ਮੋਰਚਾ ਚਕਾਇਆ ਆਪਾਂ ਅਬ ਮੰਨੂ ਨੇ ਬਹੁਤ ਪਹਿਲਾਂ ਦੱਸਿਆ ਤੁਹਾਨੂੰ ਆਪਾਂ ਗੱਲ ਬਹੁਤ ਗਾਹਾਂ ਲੈ ਕੇ ਐਡੀ ਕਵਰ ਆਉਣ ਵਾਲੀ ਗੱਲ ਨਹੀਂ ਐਵੇਂ ਨਾ ਦਿਲ ਛੱਡ ਦਿਓ ਜੇ ਵੀ ਮੋਰਚਾ ਚ ਚਕਾਤਾ ਖੰਨੀ ਬਸ ਗਿਆ ਇਹ ਜਿਹੜੀ ਲੜਾਈ ਹੈ ਸਾਡੇ ਬੱਚਿਆਂ ਦੀ ਲੜਾਈ ਹੈ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਤੇ ਤੁਹਾਡੇ ਤੋਂ ਇੱਕ ਵਾਅਦਾ ਲੈਣਾ ਵੀ ਹੈ ਦੇਖੋ ਇਸ ਮੋਰਚੇ ਦੇ ਚੱਲਣਾ ਇਹਦੋਂ ਪਹਿਲਾਂ ਤਾਂ ਮੈਂ ਜਿਹਨੂੰ ਜਨਮ ਦਿੱਤਾ ਹੈ ਮੈਂ ਉਹਦਾ ਪਿਓ ਸੀ ਲੇਕਿਨ ਐਸ ਮੋਰਚੇ ਤੇ ਚਲਦਿਆਂ ਚਲਦਿਆਂ ਪਤਾ ਨਹੀਂ ਕਿੰਨਿਆਂ ਨੇ ਮੈਨੂੰ ਬਾਪੂ ਕਹਿਤਾ ਇਹਦਾ ਮਤਲਬ ਮੈਂ ਉਹਨਾਂ ਸਾਰਿਆਂ ਦਾ ਬਾਪੂ ਹਾਂ ਤੇ ਜੇ ਮੈਂ ਉਹਨਾਂ ਸਾਰਿਆਂ ਦਾ ਬਾਪੂ ਹਾਂ ਤਾਂ ਫਿਰ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਸਾਰਿਆਂ ਨੂੰ ਜਿਉਂਦਿਆਂ ਰੱਖਣ ਦੇ ਲਈ ਆਖਰੀ ਸਾਹ ਤੱਕ ਲੜਨਾ ਬਾਪੂ ਦੀ ਜ਼ਿੰਮੇਵਾਰੀ ਬਣਦੀ ਤੇ ਮੈਂ ਉਹਨਾਂ ਨੂੰ ਬਣੀ ਤੁਹਾਨੂੰ ਸਾਰਿਆਂ ਤੋਂ ਮੈਂ ਉਮੀਦ ਕਰਦਾ ਹਾਂ ਤੇ ਦੋਸਤੋ ਇਹ ਇਸ ਕਹਾਣੀ ਨੂੰ ਸਮਝੋ ਆਪਣੇ ਬੱਚਿਆਂ ਨੂੰ ਜਿਉਂਦਿਆਂ ਰੱਖਣ ਦੀ ਲੜਾਈ ਲੜ ਰਹੇ ਹਾਂ ਆਪਾਂ ਗੱਲ ਮੈਂ ਕਹਿ ਰਿਹਾ ਸੀ ਕਿ ਬਹੁਤ ਗਾਹਾਂ ਲੈ ਗਏ ਕਦੇ ਐਮਐਸਪੀ ਦੀ ਗੱਲ ਨੂੰ ਕੋਈ ਜਾਣਦਾ ਸੀ ਕਿ ਐਮਐਸਪੀ ਦਾ ਕੋਈ ਮੁੱਦਾ ਹੈ ਡਾਕਟਰ ਸਾਹਿਬ ਕੋਈ ਨਹੀਂ ਜਾਣਦਾ ਸੀ ਅੱਜ ਐਮਐਸਪੀ ਦਾ ਮੁੱਦਾ ਹਰ ਭਾਰਤੀ ਦੇ ਨਿੱਕਲੇ ਬਾਹਰ ਬੈਠੇ ਲੋਕਾਂ ਦੇ ਵੀ ਜਹਨ ਦੇ ਵਿੱਚ ਆਗਾ ਕਿ ਕਿਸਾਨ ਮੰਗਦੇ ਕੀ ਨੇ ਕਿ ਤੁਹਾਡੀ ਮਿਹਨਤ ਨੇ ਐਮਐਸਪੀ ਦਾ ਮਦਦ ਸੀ ਘਰਾਂ ਚੋਂ ਚੱਕ ਕੇ ਆਪਦੇ ਮਣਾ ਚੋਂ ਚੱਕ ਕੇ ਸੜਕ ਤੇ ਲੈ ਕੇ ਗਏ ਤੇ ਸੜਕ ਤੋਂ ਲਿਜਾ ਕੇ ਪਾਰਲੀਮੈਂਟ ਤੇ ਲੈ ਗਏ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦੇਣੀ ਪਏਗੀ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦੋਵੇਂ ਨਾ ਤੋ ਇਸ ਲਈ ਇਸ ਗੱਲ ਤੱਕ ਤੁਸੀਂ ਜੇਤੂ ਹੋ ਕਿ ਤੁਸੀਂ ਮੁੱਦਾ ਬਹੁਤ ਗਾਹਾਂ ਲੈ ਕੇ ਸਟੈਪ ਵਾਈਜ਼ ਅੱਗੇ ਲੱਦੇ ਜਾਵਾਂਗੇ ਆਜ਼ਾਦੀ ਦੀ ਲੜਾਈ ਲੜੀ ਹੈ ਪਹਿਲੇ ਦਿਨ ਆਪਾਂ 57 ਚ ਸ਼ੁਰੂ ਕੀਤੀ ਸੀ 1857 ਚ ਆਜ਼ਾਦਤਾ ਫਿਰ ਜਾ ਕੇ 1947 ਹੋਇਆ 90 ਸਾਲ ਲੜਿਆ ਤੇ ਇਹ ਕਿਸਾਨੀ ਦੀ ਦੂਸਰੀ ਆਰਥਿਕ ਆਜ਼ਾਦੀ ਦੀ ਲੜਾਈ ਹੈ ਇਹ ਲੜਨੀ ਪੈਣੀ ਆ ਇਸ ਕਰਕੇ ਮੈਂ ਤੁਹਾਡੇ ਤੋਂ ਮੇਰੀ ਜ਼ਿੰਮੇਵਾਰੀ ਬੰਦੀ ਹੈ ਮੈਂ ਨਿਭਾਉਣੀ ਹੈ ਤੁਹਾਡੀ ਜ਼ਿੰਮੇਵਾਰੀ ਬੰਦੀ ਹੈ ਕਿ ਤੁਸੀਂ ਨਿਭਾਉਣੀ ਆਪਾਂ ਤੱਕੜੇ ਹੋ ਕੇ ਇਸ ਲੜਾਈ ਨੂੰ ਜਿੱਤਣਾ ਹੈ ਜਿਹੜੀ ਗੱਲ ਕਾਕਾ ਸਹਨੇ ਕੀਤੀ ਸੀ ਉਹ ਤਾਂ ਮੇਰਾ ਖਿਆਲ ਹੈ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਤੇ ਕਿਸ ਤਰੀਕੇ ਦੇ ਨਾਲ ਸਾਨੂੰ ਮੀਟਿੰਗ ਤੇ ਸੱਦਿਆ ਸੱਤ ਕੇ ਲਾ ਜਾ ਕੇ ਸਾਨੂੰ ਉੱਥੋਂ ਗ੍ਰਿਫਤਾਰ ਕੀਤਾ ਮੋਰਚਾ ਲੀਡਰਲੈਸ ਕੀਤਾ ਲੀਡਰਲੈਸ ਕਰਕੇ ਵੀ ਜੋ ਕੁਛ ਉਹਨਾਂ ਨੇ ਕਰਿਆ ਜੋ ਕਰ ਸਕੇ ਤੇ ਕੱਲ ਜ਼ਰੂਰ ਦੱਸ ਦਿਆਂਗਾ ਲਾਸਟ ਦੇ ਵਿੱਚ ਜਿਆਦਾ ਲੰਮਾ ਨਹੀਂ ਬੋਲਿਆ ਜਾਣਾ ਕਿਉਂਕਿ ਮੂ ਸੁਖਦਾ ਸਿਰਫ ਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਸਾਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਭਵੰਤ ਸਿੰਘ ਕੱਲੇ ਕੇਜਰੀ ਵਾਲੋਂ ਜੀ ਆਪਾਂ ਪੰਜਾਬ ਮੈਂ ਇਸ ਕੱਖ ਕਿਹ ਰਿਹਾ ਕਿਸਾਨੀ ਦੇ ਨਹੀਂ ਕਹਿੰਦਾ ਮੈਂ ਪੰਜਾਬ ਦੇ ਕਹਿੰਦਾ ਅਗਰ ਐਮਐਸਪੀ ਨਹੀਂ ਮਿਲਦੀ ਡਾਈਵਰਸੀਫਿਕੇਸ਼ਨ ਹੋ ਹੀ ਨਹੀਂ ਸਕਦੀ ਤੇ ਜਿੰਨਾ ਚਿਰ ਡਾਈਵਰਸੀਫਿਕੇਸ਼ਨ ਨਹੀਂ ਹੋ ਸਕਦੀ ਪੰਜਾਬ ਦਾ ਪਾਣੀ ਨਹੀਂ ਬਚਣਾ ਤੇ ਮਾਹਰ ਕਹਿੰਦੇ ਨੇ ਕਿ ਕੇਵਲ 15-18 ਸਾਲ ਦਾ ਪਾਣੀ ਰਹਿ ਜਾਏਗਾ ਦਾ ਮਤਲਬ ਪੰਜਾਬ ਸਾਰਾ ਰੇਗਿਸਤਾਨ ਬਣਾਉਣ ਵਾਸਤੇ ਆਲੂ ਅਸੀਂ ਲੈ ਗਏ ਸੀ ਗੱਲ ਨੂੰ ਸਰਕਾਰ ਤੇ ਪ੍ਰੈਸ਼ਰ ਬਣ ਗਿਆ ਸੀ ਜਿਹੜੇ ਕਹਿੰਦੇ ਆ ਵੀ ਇਕੱਲੇ ਪੰਜਾਬ ਦਾ ਅੰਦੋਲਨ ਉਹਨਾਂ ਨੂੰ ਦਿਸੀਆਂ ਨਹੀਂ ਗਿਆ ਤਾਂ ਮੈਂ ਮਾਡੂ ਦੇ ਵਿੱਚ ਰੇਲਾ ਰੱਖੀਆਂ ਉਹਨਾਂ ਨੂੰ ਦਿਸਿਆ ਨਹੀਂ ਕਿ ਉਹ ਵੱਧ ਪ੍ਰਦੇਸ਼ ਦੇ ਵਿੱਚ ਘਰਾਓ ਕੀਤੇ ਉਹ ਦਿਸੇ ਨਹੀਂ ਠੀਕ ਆ ਕਹਿ ਰਹੇ ਨੇ ਜਿਹੜੇ ਮੈਨਾਂ ਕਹਿ ਰਹੇ ਨੇ ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਰਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਮੋਰਚਾ ਸੰਭਾਲਿਆ ਜਿਸ ਤਰੀਕੇ ਦੇ ਨਾਲ ਤੁਸੀਂ ਉੱਥੇ ਵੀ ਮੋਰਚਾ ਸੰਭਾਲ ਕੇ ਰੱਖਿਆ ਆਇਆਂ ਸੰਗਤਾਂ ਦੀ ਜਿਸ ਤਰੀਕੇ ਦੇ ਨਾਲ ਤੁਸੀਂ ਮਹਿਮਾਨ ਨਿਵਾਜੀ ਕੀਤੀ ਹੈ ਇਸ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਇੱਕ ਜ਼ਰੂਰ ਹੈ ਕਿ ਜਿਵੇਂ ਅਬ ਮੈਨੂੰ ਨੇ ਗੱਲ ਕਹੀ ਹੈ ਕਿ ਇੱਕ ਨਵਾਂ ਸਮਝੌਤਾ ਕਰਨ ਦੀ ਫਰਾਕਚਰ ਸਰਕਾਰ ਇੱਕ ਵਾਰੀ ਕਹਿ ਚਾਹੁੰਨਾ ਮੈਂ ਮੈਂ ਕਹਿਣਾ ਚਾਹੁੰਨਾ ਸਾਡੇ ਮਾਨਯੋਗ ਅਰਧ ਮੰਤਰੀ ਜੀ ਕਿਉਂਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹ ਗੱਲ ਕਹਿਣਾ ਉਹ ਭਾਈ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ ਕਰਦੇ ਉਹ ਤਾਂ ਬਹੁਤ ਚਿਰ ਹੋ ਗਿਆ ਅੱਜ ਬਕਾਤਾ ਹੋ 56 ਇੰਚ ਦੀ ਛਾਤੀ ਨੂੰ ਅਮਰੀਕਾ ਦੇ ਮੂਰੇ ਠੋਕ ਕੇ ਕਹਿ ਕੇ ਮੈਂ ਬਿਲਕੁਲ ਕਿਸੇ ਤਰ੍ਹਾਂ ਦੇ ਵੀ ਤੇ ਰਿਆਂ ਸ਼ਰਤਾ ਪ੍ਰਵਾਨ ਨਹੀਂ ਕਰਾਉਣਾ ਫਿਰ ਤਾਂ ਮੰਨ ਲਾ ਲਓ ਕਿ ਸਾਡੇ ਪ੍ਰਧਾਨ ਮੰਤਰੀ ਦੀ ਛਪਨ ਵਿੱਚ ਛਾਤੀ ਹੈ ਬੋਲੋ ਸੋਨਹੀ ਸੋਹ ਬੁਰੀਆ ਤਾਰ ਵਿੱਚ ਕਰ ਅਮਰੀਕਾ ਦੇ ਨੂੰ ਤੂੰ ਘੋਡੇ ਟੇਕ ਦਿੱਤੇ ਤਾਂ ਫਿਰ ਸਾਡੀ ਜ਼ਿੰਮੇਵਾਰੀ ਬੰਦੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬੰਦੀਆਂ ਦੋਸਤੋ ਕਿ ਇਹ ਤੁਹਾਡੇ ਤੇ ਬਹੁਤ ਵੱਡਾ ਵਾਰ ਕਰਨੀ ਤੇ ਬਹੁਤ ਅਨਾਜ ਆਮਾ ਬਾਹਰ ਤੋਂ ਦੁੱਧ ਦੇ ਪ੍ਰੋਡਕਟ ਆਉਣੇ ਆ ਬਾਹਰ ਤੋਂ ਦਾਣਾਂ ਅੱਗੇ ਹੀ ਆ ਰਹੀਆਂ ਨੇ ਬਾਹਰ ਤੋਂ ਪੂਰੇ ਪ੍ਰੋਡਕਟ ਆਉਣੇ ਨੇ ਉਹ ਜਿਹਨੋਂ ਉਹਨਾਂ ਨੇ ਤੁਹਾਡੇ ਸਾਰੇ ਧੰਦੇ ਚੌਟ ਕਰਨ ਵਾਸਤੇ ਇਹ ਆ ਰਹੇ ਨੇ ਲੇਕਿਨ ਇਹਦੀ ਫੇ ਲੜਾਈ ਆਪਾਂ ਨੂੰ ਉਹ ਸਿਰ ਚੱਕ ਕੇ ਲੜਨੀ ਪੈਣੀ ਆ ਜਮਾਨ ਨਾਵੇਂ ਬੈਸੋ ਇਹ ਲੜਾਈ ਨਾਲ ਵੀ ਤਿਆਰ ਹੋ ਕੇ ਹੱਥ ਖੜਾ ਕਰਿਓ ਬਪਾ ਬੋਲੇ ਸੋਨਿਹਾਲ जी तीन गल कही है बार बार गल आई है छो देखो मैं एक गल कहनी चाहना मेरा हजे मन इस गल तीन मेरा मन ये है कि मैनू आपके जिन्हों ਮੈਨੂੰ ਬਾਪੂ ਕਿਹਾ। ਉਹਨਾਂ ਨੂੰ ਬਚਾਉਣ ਦੀ ਖਾਤਰ ਆਖਰੀ ਸਾਹ ਤੱਕ ਲੜਨਾ ਮਨਾ ਮੇਰਾ। ਆਰ ਸਭ ਨੇ ਮੇਰੇ ਹੱਥ ਛੋੜ ਕੇ ਗਈਤੀ ਹੈ। ਤੁਹਾਡੀਆਂ ਭਾਵਨਾਵਾਂ ਲਈ ਜੈਂ ਨਾ ਮੈਂ ਖਦਰ ਕਰਦਾ। ਠੀਕਾ ਬੈਠਾ ਮੈਂ ਆ ਤਾਂ ਮਨ ਸੋਚੂ ਨਾ ਮੈਂ ਜਿਹੜਾ ਤੁਸੀਂ ਕਹਿ ਰਹੇ। ਇਹ ਨਹੀਂ ਹੈ ਕਿ ਜਿਹੜਾ ਤੁਸੀਂ ਮੈਨੂੰ ਕਿਹਾ ਮੈਂ ਤੇ ਕੋਈ ਗੌਰ ਨਾ ਕਰਾਂ। ਕਰਾਂ ਇਹ ਵੀ ਤੇ ਵੀ ਗੌਰ। ਪਰ ਸਚਾਈ ਇਹੀ ਹੈ। ये हजे वक्त पिछे हटन का नहीं हजे वक्त होर अगे चल रहा है देखते हैं सो इसलिए मेरी तो आप सब सबनों दोबारा फिर ये बेनती है कि जिन्नी भी संगत ने मेरे नगर के वो आढ़ गुआ पिंडा के बचों जिस तरीके जिले भर तो संगत ने आके इत हाजरी भरी है ਸਭ ਦਾ ਸਤਿ ਸ੍ਰੀ ਅਕਾਲ ਤੁਹਾਨੂੰ ਅੱਜ ਤੁਹਾਡੇ ਦਰਸ਼ਨ ਹੋਵੇ ਕਿ ਲਗਾਤਾਰ ਮੇਰਾ ਕੀ ਮੰਤਕ ਹੈ ਕਿ ਮੈਂ ਸਾਰੇ ਪੰਜਾਬ ਦੇ ਵਿੱਚ ਰੋਜ਼ਾਨਾ ਇੱਕ ਇਸ ਤਰ੍ਹਾਂ ਦੀ ਮੀਟਿੰਗ ਰੱਖੀ ਹੋਈ ਹੈ ਸੀ ਕੱਲ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੀ ਹੈ ਪਰਸੋਂ ਪਟਿਆਲੇ ਦੀ ਥੀ ਰਹੇ ਤੋਂ ਇਹ ਮੈਂ ਮੀਟਿੰਗਾਂ ਕਰਦਾ ਹਰੇਨੇ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੁੰਦੇ ਰਹਾਂਗੇ ਦੂਸਰੇ ਫੋਰਮ ਨਾਲ ਵੀ ਬੈਠਾਂਗੇ ਵਿਚਾਰ ਕਰਾਂਗੇ ਮੇਰੀ ਤੁਸੀਂ ਵੀ ਗੱਲ ਕਹੀ ਹੈ ਲੇਕਿਨ ਹੌਸਲਾ ਨਾ ਹਾਰੇ ਕਿਨੀ ਸੋਚਣਾ ਕਿ ਜੇਕਰ ਮੈਂ ਇਸ ਦੁਨੀਆ ਤੋਂ ਚਲੇ ਗਿਆ ਤਾਂ ਕੋਈ ਮਗਰ ਲੱਭਣ ਵਾਲਾ ਨਹੀਂ ਸੰਗੇ ਰੋਕਣ ਵਾਲਾ ਹੈ ਮਨ ਨਾਲ ਟਕਰਾ ਕਰਨਾ ਪੈਣਾ ਹੈ ਕਿ ਆਪਾਂ ਇਹ ਮਾਰ ਹੀ ਲੜਨੀ ਹੈ ਜਿਹੜਾ ਜਿੱਤਣੀ ਹੈ ਬੱਚੇ ਬਚਾਏ ਸੋ ਆਪ ਸਭ ਦਾ ਲਾਸਟ ਦੇ ਉਤੇ ਬਹੁਤ ਬਹੁਤ ਧੰਨਵਾਦ ਤੁਸੀਂ ਆ ਕੇ ਇੱਥੇ ਦਰਸ਼ਨ ਦਿੱਤੇ ਮੈਨੂੰ ਤੇ ਮੈਂ ਤੁਹਾਡਾ ਸਾਰਿਆਂ ਦਾ ਬਾਰ ਬਾਰ ਮਿਹਰ ਆ ਜਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਵੀ ਆ ਕੇ ਬੜੀਆ